ਦੇਖੋ ਜੀ ਜਿਹੜੇ ਬੱਸ ਸਟੈਂਡ ਦਾ ਕੱਲ ਵਾਖਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ ਹੋਟ ਹੈ ਗਿਆ ਹੋ ਗਿਆ ਮੈਨੂੰ ਉਹ ਕਹਿੰਦੇ ਮੈਨੂੰ ਇੱਕਦਮ ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ ਹਾਂਜੀ ਤੇ ਪਾਪਾ ਕੀ ਹੋਇਆ ਫਿਰ ਪੱਗ ਪੁਗੜਦਾ ਪੱਗ ਲੱਗੇ ਤੇ ਪੁੜਦਾ ਬਾਹਰ ਕਿੰਨੇ ਕਿਹਾ ਚਰਦਾਰੀ ਇੱਕ ਇੱਕ ਕੁੜੀ ਇੱਕ ਰਿਆ ਕਹਿੰਦੇ ਕੁੜੀ ਸੀ ਨਾਲ ਇੱਕ ਦੋ ਜਾਣੇ ਸੀ ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ ਤੇ ਪਪਾ ਜੀ ਫਿਰ ਉਸ ਤੋਂ ਬਾਅਦ ਚੱਲ ਗਿਆ ਮੇ ਘਰ ਮੈਨੂੰ ਅੱਜ ਤੈਨੂੰ ਮੈਂ ਠਾੜੇ ਖੰਡਾ ਆ ਮੈਂ ਕਿਹਾ ਮੈਂ ਇਹ ਗਰੀਬ ਬੰਦਾ ਕਰ ਮੈਂ ਇਤੋਂ ਕਰਕੇ ਠਾੜੇ ਤੇ ਪਪਾ ਜੀ ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ ਨਹੀਂ ਨਹੀਂ ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਬਚ ਗਏ ਅੱਗੇ ਪਿੱਛੇ ਹੈਗੇ ਸੀ 1000 ਰੁਪਿਆ ਗੁੱਸਾ ਮਾਰੇ ਲੱਗਾ ਆਸਾਨੀ ਇਹਨਾਂ ਨੇ ਕਰਨ ਦੇ ਕੇ ਪਦਕ ਕੀ ਦਿੱਤਾ ਕੋਈ ਗੱਲ ਨਹੀਂ ਪਾਪਾ ਇਹ ਅਸੀਂ ਕੱਲ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਤੁਹਾਨੂੰ ਲੱਭੇ ਨਹੀਂ ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ ਕੀ ਹੋਵੇ ਦੇਖ ਇੱਕ ਮੁੰਡਾ ਤੇ ਇੱਕ ਕੁੜੀ ਸੀ ਬੱਸ ਇੱਕ ਮੁੰਡਾ ਤੇ ਇੱਕ ਕੁੜੀ ਸੀ ਆਹ ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾ ਕੇ ਪੱਗ ਲਾ ਕੇ ਪੋਚਾ ਮਾਰ ਠੀਕ ਹੈ ਪਾਪਾ ਜੀ